ਵਾਹਿਗੁਰੂ ਸੁੱਖ ਰੱਖੇ। ਲੈ ਵੀ ਮਸ਼ੀਨਾਂ ਵਾਲੇ ਇਕੱਠੇ ਹੋ ਗਏ।
ਜਿਹਦਾ ਕਿੱਲਾ ਪੂਰਾ ਨਾ ਉਹਦਾ ਚੌਵੀ ਪੱਚੀ ਦਿਨ ਟੱਪਣਾ, ਜਿਹਦਾ ਕਿੱਲਾ ਬੜਾ ਉਹਦਾ ਚਾਹੇ ਤੀਹ ਕਰ ਲਾ।
ਉਹ ਤਾਂ ਫਿਰ ਛੇ ਵਿੱਘੇ ਦਾ ਕਿੱਲਾ ਦੱਸ ਦੇਣਾ ਆਵੇ ਵੱਢਣਾ, ਜਿਹੜਾ ਪੌਣੇ ਪੰਜ ਦਾ ਦੱਸੂਗਾ ਉਹਦਾ ਝਾੜ ਆ।
ਹਾਂ ਸਹੀ। ਆਵੇ ਵੱਜਣ ਉਹਦਾ ਝਾੜਾ।
ਹਾਂ, ਇੱਕ ਬੰਦੇ ਨੂੰ ਕਹਿੰਦਾ ਮੁੰਡਾ ਦੇਖਣ ਆ ਗਏ, ਸੁਣ ਲਾ, ਉਹਨਾਂ ਨੇ ਚਾਹ ਪਾਣੀ ਪੀਤਾ, ਕਹਿੰਦੇ ਜੀ ਮੁੰਡੇ ਨੂੰ ਕਿੰਨੇ ਕਿੱਲੇ ਉਹਨੇ? ਉਹ ਕਹਿੰਦਾ ਅਠਾਰਾਂ ਕਿੱਲੇ। ਕਹਿੰਦਾ ਚਲੋ ਦਿਖਾਓ। ਚਾਹ ਪਾਣੀ ਪਿਲਾਇਆ, ਬਾਹਰ ਵਿਹੜੇ ਚਲਾਈ ਵੀ ਤੀ ਪਿਲਕਣ, ਉਹਦੇ ਥੱਲੇ ਗੱਡੇ ਵੀ ਤੇ ਕੀਲੇ ਡੰਗਰਾਂ ਵਾਲੇ।
ਹੂੰ ਹੂੰ
ਕਹਿੰਦਾ ਗਿਣੋ ਜੀ।
ਹੂੰ
ਕਹਿੰਦਾ ਕੀਲੇ, ਕਹਿੰਦਾ ਤੁਸੀਂ ਤਾਂ ਕੀਲੇ ਪੁੱਛਿਆ, ਜ਼ਮੀਨ ਤਾਂ ਨਹੀਂ ਪੁੱਛਿਆ। ਆਹ ਤਾਂ ਜ਼ਮੀਨ, ਕਹਿੰਦਾ ਜ਼ਮੀਨ ਦੇ ਕਿੰਨੇ ਕਿੱਲੇ ਆਉਂਦੇ, ਫਿਰ ਤਾਂ ਅਸੀਂ ਜ਼ਮੀਨ ਦਿਖਾਉਂਦੇ, ਤੁਸੀਂ ਕੀਲੇ ਪੁੱਛੇ, ਕੀਲੇ ਦੇਖ ਲਓ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਜੀ ਪਹੁੰਚ ਗਏ,
ਹਾਂ ਜੀ ਹਾਂ, ਅੱਜ ਕਣਕ ਦੀ ਵਢਾਈ ਸ਼ੁਰੂ ਹੋਈ।
ਅੱਜ ਵੱਢ ਲੈਣੀ ਬਾਈ ਆਪਣੀ।
ਹਾਂ ਜੀ ਹਾਂ, ਅੱਜ ਵੱਢ ਲੈਣੇ ਚਾਰ ਕਿੱਲੇ, ਬਾਕੀ ਕੱਲ੍ਹ ਨੂੰ ਵੀ ਕਹਿੰਦਾ ਟਾਈਮ ਤੇ ਵੱਢ ਦੂੰਗਾ।
ਹੂੰ ਕੱਲ੍ਹ ਵੀ ਵੱਢ ਦੂੰ, ਕੱਲ੍ਹ ਨੂੰ ਚੱਲੀ ਵਾਲੀ ਵੱਢ ਦੂੰ।
ਹਾਂ ਹਾਂ, ਕੱਲ੍ਹ ਨੂੰ ਚੱਲੀ ਵਾਲੀ। ਪਹਿਲਾਂ ਕਹਿੰਦਾ ਦੋ ਦਿਨ ਨਹੀਂ ਅੰਕਲ ਵੇਲ, ਮੈਂ ਝੋਟਿਆਂ ਦੋ ਦਿਨ ਦਾ ਹੋਇਆ, ਫਿਰ ਕਹਿੰਦਾ ਚੱਲ ਕੱਲ੍ਹ ਨੂੰ ਵੱਢ ਦੂੰਗਾ।
ਹਾਂ
ਹਾਂ ਦੋ ਦਿਨ ਹੈ।
ਚੱਲ ਭਾਈ, ਆ ਗਿਆ ਡੱਬਾ ਆ ਗਿਆ, ਮੱਥਾ ਟੇਕੋ, ਰੱਬ ਸੁੱਖ ਰੱਖੇ।
ਹਾਂ ਹਾਂ ਜੀ ਹਾਂ, ਮੱਥਾ ਟੇਕ ਮੱਥਾ ਟੇਕ
ਠੀਕ ਹੈ ਜੀ।
ਕਰ
ਕਟਰ ਲੱਗੇ ਬਾਈ ਪਾਉਣ, ਟਰਾਲਾ ਪਹੁੰਚ ਗਿਆ ਆਪਣਾ। ਇੱਧਰ ਸਹਿਬੀ ਖੜਾ ਏ, ਇਹਦੀ ਕਾਲੇ ਵਾਲੀ ਚੱਲੂਗੀ ਮੈਨੂੰ ਲੱਗਦਾ, ਇਹਦੀ ਸਹਿਬੀ ਨਹੀਂ ਉਡਾਉਣੀ ਬਾਈ। ਇੱਧਰ ਆਪਣੇ ਸਵਰਾਜ ਵੜਦੀ ਬਾਈ, ਦੇਖ ਕੱਲ ਜਿਹੜਾ ਆਪਾਂ ਨੇ ਗੰਨਾ ਵਾਇਆ ਤਾਂ ਬਾਈ ਉਹ ਖੇਤ ਆ, ਕਟਰ ਉਰੇ ਪਾ ਲੈਣਾ। ਸਾਡੇ ਬਾਈ ਪਪੂਲਰਾਂ ਕਰਕੇ ਜਗ੍ਹਾ ਥੋੜੀ ਘੱਟ ਆ, ਕਟਰ ਖੋਲਣਾ ਪੈਂਦਾ ਏ। ਕਟਰ ਲੱਗਿਆ ਹੋਇਆ, ਮਸ਼ੀਨ ਆਉਂਦੀ ਨਹੀਂ ਹੈਗੀ, ਰਾਹ ਥੋੜੇ ਤੰਗ ਆ ਤੇ ਥਾਂ ਥਾਂ ਖੋਲਣਾ ਪੈਂਦਾ ਏ। ਹੁਣ ਵੱਢ ਕੇ ਆਇਆ, ਹੋ ਗਿਆ ਤਕਰੀਬਨ ਬਾਈ ਚਾਰ ਵੱਜ ਗਏ ਹੁਣ ਆਪਣੇ, ਚਾਰ ਕਿੱਲੇ ਚਾਰ ਵਜੇ ਆ ਗਿਆ ਬਾਈ। ਅੱਠ ਸੌ ਛੱਬੀ ਬੀਜ ਵੱਢਣਾ ਆਪਾਂ ਨੇ ਇੱਧਰ ਵਾਲਾ ਅੱਠ ਸੌ ਛੱਬੀ। ਆ ਬੰਦਾ ਆਪਾਂ ਨੇ ਅੱਜ ਦਿਹਾੜੀ ਪਰ ਰੱਖਿਆ ਇੱਕ ਬੰਦਾ, ਡੈਡੀ ਡਰਾਈਵਰ, ਅਸੀਂ ਸਾਈਡਾਂ ਵੱਢੂਗੇ। ਦਾਤੀ ਚੱਕ ਲਾ ਹੁਣ ਤੂੰ।
ਦਾਤੀ ਉਹ ਟਰਾਲੀ ਪਰ ਪੜਾ,
ਆ ਇੱਥੇ ਦੇ ਲੱਗ ਜੀ ਮਾੜਾ ਜਿਹਾ ਸਾਈਡ ਖੁੰਝਾ ਜਿਹਾ ਵੱਢਦੀ।
ਟਰਾਲੀ ਪਰ ਪੜਾ ਸਾਈਡ ਮੇ।
ਮੈਂ ਦੱਸ ਦਵਾਂ ਮਾੜਾ ਜਿਹਾ ਇੱਥੇ ਵੱਟ, ਉਹ ਕਣਕ ਇੱਕ ਬਰਾਬਰ ਹੀ ਲੱਗਦੀ ਆ।
ਹਾਂ, ਗੱਬੇ ਨੂੰ ਦੱਸ ਦੇ।
ਹੂੰ, ਵੀ ਤੇ ਸਿੱਧਾ ਹੀ ਵੱਢੀ ਜਾਈ।
ਬਾਕੀ ਉਧਰ ਵੀ ਉਹ ਦੱਸ ਦੇ ਬਈ ਇੱਕ ਘੇਰਾ ਜਦੇ ਜਦੇ ਹੀ ਪਾਉਣਾ।
ਹੂੰ, ਜਦੇ ਜਦੇ
ਹਾਂ, ਕਹਿੰਦਾ ਫੇਰ ਤਾਂ ਉੱਪਰ ਟਪਾਈ ਜਾਂਦੇ ਫਿਰ ਦਾਣੇ ਦੇ ਬੱਲਾਂ ਦਾ।
ਨਾ ਖੇਤ ਉੱਚੇ ਨੀਵੇਂ ਨਾਲੇ ਆਪਣੇ ਖੇਤ ਪੱਧਰੇ ਹੋਏ, ਫਿਰ ਤਾਂ ਕੋਈ ਚੱਕਰ ਨਹੀਂ।
ਹਾਂ, ਫੇਰ ਤਾਂ ਕੋਈ ਚੱਕਰ ਨਹੀਂ, ਫਿਰ ਉੱਥੇ ਬੱਲਾਂ ਰਹਿ ਜਾਂਦੀਆਂ ਥੱਲੇ।
ਇੱਕ ਪਈ ਰਹਿਣ ਦੇ, ਇੱਕ ਚੱਕ ਲਾ ਆਪਣੀ।
ਆ ਆ ਵੜ ਲਾ।
ਬਈ ਇੱਥੇ ਤਾਂ ਲੋੜ ਨਹੀਂ, ਊਂ ਕੋਲ ਰੱਖ ਆਪਣੇ। ਇਹ ਤਾਂ ਵੱਢ ਹੋ ਜਾਣੀ ਜਾਂ ਬਾੜੂੰਗਾ ਇੱਕ ਵਾਰੀ। ਕਹਿੰਦੇ ਸੁਹਾਗਾ ਵੱਜ ਜਾਂਦਾ ਫੇਰ ਬਹੁਤ ਲੋੜ
ਨਾ ਨਾ ਲੋੜੇ ਨਹੀਂ, ਫੇਰ ਤਾਂ ਕਿਹੜਾ ਹੋ ਜਾਣਾ ਜੀ ਅੱਗੇ ਮੰਨੀ ਮੰਨੀ ਦੀ ਆ।
ਹੈ ਜੀ। ਹੂੰ,
ਇਹ ਤਾਂ ਜਿਹੋ ਜਿਹਾ ਤਵੀਆਂ ਫੇਰੀ ਨਾ ਫੇਰੇ ਆ ਬਰਿਆਈ ਵੀ ਤਾਂ ਜੰਮਣਾ ਉਹਨੇ।
ਅੱਛਾ, ਉਹ ਜੰਮਣਾ ਤਾਂ।
ਮੈਨੂੰ ਮੈਨੂੰ ਨਹੀਂ ਪਤਾ, ਸਾਰੀ ਉਮਰ ਖੇਤੀ ਕਰਦੇ ਨੇ ਵੀ ਕਿਆ ਕਰਨਾ।
ਅੱਛਾ ਜੀ,
ਪਹਿਲੀ ਵਾਰ ਤਾਂ ਕਰਿਆ ਨਹੀਂ ਕੰਮ।
ਠੀਕ ਹੈ। ਲੋ ਵੀ ਪੈ ਗਿਆ ਜੀ ਕਟਰ। ਉਹ ਵੀ ਹੇਠਾਂ ਚੈੱਕ ਕਰਨ ਲੱਗੇ ਉਸ। ਨਹੀਂ ਨਹੀਂ, ਉੱਥੇ ਕਣਕ ਕੋਲ ਟੇਕੂਗੇ। ਉਹ ਆ ਜਾ ਲਵਲੀ ਹੇਠਾਂ ਆ ਜਾ, ਹੇਠਾਂ ਮੱਥਾ ਟੇਕਣਾ ਮੱਥਾ। ਹਾਂ ਹਾਂ, ਉਹ ਬੂਟ ਨਹੀਂ ਦੇਖੋ, ਬੂਟ ਨਹੀਂ ਮੋਟਰ ਪਿਆ ਕੋਈ, ਬੂਟ ਪਾ ਕੇ ਆਉਂਦਾ।
ਨਹੀਂ, ਉਹ ਹੈਗੇ ਆ ਜਿੰਦਾ ਲੱਗਿਆ ਹੋਇਆ।
ਲੈ ਚਾਬੀ ਹੈ ਨਹੀਂ ਉੱਥੇ ਪਿਆ।
ਨਾਲ ਲੈ ਕੇ ਗਿਆ।
ਕਿਆ ਕਣਕ ਵੱਢਦੇ ਆ?
ਹਾਂਜੀ ਹਾਂਜੀ।
ਅੱਛਾ, ਕਿੱਥੇ
ਨਹੀਂ, ਕਣਕ ਗਾਹੀ, ਉਹ ਗਾਹੀ ਕਰ ਰਿਹਾ ਜਿੰਦਰ ਦਾ, ਉਹ ਪਪੂਲਰ ਤੇ ਲੱਗਿਆ ਸਰੋਂ।
ਕਣਕ ਕਾ ਸਰੋਂ ਦਾ? ਸਰੋਂ ਦਾ। ਅਰੇ ਬੱਸ ਕਰ, ਉਹ ਹਰਿਆਈ ਕਾਹਨੂੰ ਵੱਢੀ ਜਾਂਦਾ, ਰਹਿਣ ਦੇ। ਹਾਂ ਹਰਿਆਈ ਆ ਇਹ, ਰਹਿਣ ਦੇ ਹੁਣ, ਬੱਸ ਕਰ।
ਬਸ ਇਹਦੇ ਪਿੱਛਾ ਪਿੱਛਾ ਘੁੰਮਣਾ ਪਹਿ ਪਹਿਲੀ ਵਾਰ
ਹਾਂ, ਜਦ ਬੈਕ ਹੋਊਗਾ, ਜਦ ਬੈਕ ਹੋਊਗਾ ਮਸ਼ੀਨ ਧਿਆਨ ਰੱਖੀ, ਦੂਰ ਰਹੀਂ, ਦੂਰ ਰਹੀਂ, ਠੀਕ ਆ?
ਦੂਰ ਦੂਰ ਰਹਿਣਾ। ਠੀਕ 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 ਆ।
ਜਦ ਬੈਕ ਹੋਣਾ ਮਸ਼ੀਨ।
ਜੋ ਕ- ਕ- ਕਹੀਂ ਡੱਕਾ ਰਹੇਗਾ ਉਹ ਕਾਟਣਾ, ਬਾਕੀ ਪਹਿਲੇ ਗੇੜੇ ਨੂੰ ਆ। ਠੀਕ।
ਹੂੰ, ਜ਼ਿਆਦਾ ਕਣਕ ਤਾਂ ਆਪਣੀ ਖੜੀ ਆ, ਨਹੀਂ ਵਿੱਚ ਜ਼ਿਆਦਾ ਘੁੰਮਣਾ ਪੈਂਦਾ ਜੇ ਗਿਰੀ ਹੋਈ ਹੋਵੇ।
ਹਾਂ, ਬਾਈ ਇੱਕ ਅੱਧੀ ਤੱਗੀ ਆ।
ਹਾਂ ਹਾਂ, ਇਹ ਤਾਂ ਮਸ਼ੀਨ ਨੇ ਚੱਕ ਦੇਣੀ। ਉਹ ਵਾਹਿਗੁਰੂ, ਪੁੱਛਾਂ ਕਿਆ ਕਰਦੇ ਆ।
ਲੈ ਵੀ ਲਿਆ, ਆ ਗਏ। ਆਇਆ ਫੋਰਮੈਨ, ਆ ਜਾ ਭਾਈ। ਟਾਈਮ ਬਾਈ ਨੇ ਚਾਰ ਵਜੇ ਦਾ ਦਿੱਤਾ ਤਾਂ ਉਹੀ ਚਾਰ ਵਜੇ ਆਇਆ ਪੂਰਾ।
ਟਾਈਮ ਹੋ ਗਿਆ।
ਬਾ ਕੱਲ ਵੀ ਵੜਦੀ ਹੁਣ ਮੇਰੇ।
ਰਾਤ ਨੂੰ ਪੜੋ ਤੇਰੇ ਬਾਰਾਂ ਵਜੇ ਇੱਕ ਵਜੇ।
ਬਾ ਠੀਕ ਆ। ਸਾਨੂੰ ਤੂੜੀ ਦਾ ਹੀ ਲਾਲਚ ਹੈ, ਦੀ ਦਾਣਿਆਂ ਦਾ ਲਾਲਚ ਆ। ਤੂੜੀ ਨੂੰ ਕੋਈ ਨਹੀਂ ਪੁੱਛਦਾ, ਤੂੜੀ ਨੂੰ ਕੋਈ ਨਹੀਂ ਪੁੱਛਦਾ। ਅੱਗੇ ਹੁੰਦਾ ਤਾਂ ਬਾਈ ਰਾਤ ਨੂੰ ਵਢਾਈ ਦਾ ਵੀ ਰਾਤ ਨੂੰ ਵਢਾਈਏ ਤਾਂ ਤੂੜੀ ਜਦ ਵੱਧ ਨਿਕਲਦੀ ਆ, ਐਤਕੀ ਕੋਈ ਫਰਕ ਨਹੀਂ। ਆ ਚੇਪੀ ਲੱਗੀ ਹੋਣੀ ਆ। ਆ ਖੋਲ ਛੋਟੂ, ਰੱਖ
ਰਾਤੀ ਦਾ ਰੱਖ ਦੇ ਕੀ ਲੱਗਿਆ ਬਾਜ਼ਾਰ ਰੱਖ ਦੇ ਥਲੀ ਨੂੰ।
ਸਾਈਡ ਪਰ, ਸਾਈਡ ਪਰ। ਦੋਏ ਬੰਦੇ ਢਿੱਲੇ।
ਉਹਨੂੰ ਪਤਾ ਖੇਤਾਂ ਦਾ ਕਿਹੜੇ ਕਿਹੜੇ ਖੇਤ ਆ। ਉਹ ਗਾਹਾਂ ਉਹਨਾਂ ਦਾ ਹੈ।
ਹਾਂ ਹਾਂ, ਉਹ ਨਾ ਵੜਦੇ, ਮੈਂ ਦੱਸਦਾ ਏ।
ਆਹ ਬਾਟਾ ਨਾ
ਆ ਬੱਟ ਉਰਾਂ ਵਾਲੀ, ਉਰਾਂ ਵਾਲੀ,
ਉਹਦੇ ਬਾਅਦ
ਉਹਦੇ ਬਾਅਦ ਸਿੱਧਾ ਹੀ ਸਿੱਧਾ।
ਆ ਸਿੱਧੀ ਵੱਟ ਜਾਂਦੀ ਇੱਧਰ ਇੱਧਰ ਵਾਲੇ ਆ।
ਹਾਂ, ਆ ਬੱਟ ਆ ਸਿੱਧੀ ਬਸ।
ਹੈਂ ਕਿਹੜੀ ਆਹ ਵੱਟ
ਹੂੰ ਹੂੰ ਹੋਰ ਹੋਰ ਮੈਂ ਨਾ ਵਧੀਆ ਟੇਕ ਮੱਥਾ।
ਵਧੀਆ। ਦੇਖੋ ਦੇਖੋ ਤੁਸੀਂ ਦੇਖੋ ਕਾਹਨੂੰ ਦੇਖਣਾ।
ਨਾ ਨਾ ਤੂੰ ਵੀ ਟੇਕ। ਵਾਹਿਗੁਰੂ ਵਾਧਾ ਕਰੀ ਰੱਬਾ, ਵਾਹਿਗੁਰੂ ਸੁੱਖ ਰੱਖੇ। ਹੋਰ ਮੈਂ ਉਹਨਾਂ ਨੂੰ ਖਿਲਾ ਦੇ।
ਹਾਂ
ਲੈ ਛੋਟੂ ਦੇ ਦੇ ਇਹਨੂੰ ਦੇ, ਜਾਂ ਫੜਾ ਦੇ ਉਹਨਾਂ ਨੂੰ, ਵਰਤਾ ਦੇ,
ਉਹਨਾਂ ਨੂੰ ਫੜਾਇਆ
ਫੜਾ ਦੇ ਸਾਰਿਆਂ ਨੂੰ।
ਉਹਨਾਂ ਨੂੰ ਫੜਾਇਆ।
ਉਹ ਆ ਫੜ ਲੈ ਬੋਬੀ ਆ।
ਆ ਫੜ ਲਓ ਲੱਡੂ ਲੈਣੇ ਨੇ।
ਲੱਡੂ ਖਾਓ। ਵਾਹਿ ਭਲਾ ਕਰੇ, ਸੁੱਖ ਰੱਖੇ ਰੱਬਾ।
ਚਲਾ ਦੇ।
ਦੇ ਦੇ ਲੱਡੂ, ਜਾਂ ਮੈਨੂੰ ਵੀ ਦੇ ਦੇ ਇੱਕ, ਆਪ ਵੀ ਲੈ ਲਾ, ਬਾਕੀ ਟਰੈਕਟਰ ਪਰ ਰੱਖ ਦੇ। ਹੋਰ ਲੈ ਲਈ ਦੋ, ਲਵਲੀ ਹੋਰ ਲੈ ਲਾ ਬਾਈ।
ਬਸ
ਲਵਲੀ ਚੱਲ ਪਿਆ ਹੁਣ ਤਾਂ ਕੰਮ ਪੂਰਾ ਹਨਾ, ਲੱਗ ਗਈ ਹੁਣ ਤਾਂ ਫੁੱਲ।
ਫੁੱਲ ਬੁਕਿੰਗ ਹੁਣ।
ਕਾਕਾ ਜੀ ਉਹ ਚੀਜ਼ ਨਹੀਂ ਬਣੀ ਜਿਹੜੀ ਸੁੱਕਦੀ ਆ, ਫੁੱਲ ਸੁੱਕਾ ਥੋੜੀ ਆ।
ਫੁੱਲ ਸੁੱਕੀ ਨਹੀਂ ਹੈ ਨਾ, ਹੈਗਾ ਵਿੱਚ ਦਾਣਾ ਨਰਮ ਨਰਮ।
ਸੋਲਾਂ ਸਤਾਰਾਂ ਮੋਚਰ ਆਉਂਦਾ, ਚੌਦਾਂ
ਅੱਛਾ, ਤੇਰਾਂ ਚੌਦਾਂ
ਬਾਰਾਂ ਇੱਕ ਤਿੰਨ ਲੈਣੀ ਆ ਕਹਿੰਦੇ।
ਬਾਰਾਂ ਤਿੰਨ ਮੋਰਚਰ ਹੈ।
ਹਾਂ ਹਾਂ, ਸਾਨੂੰ ਚੱਕਣ ਵਾਲੀ ਵੱਡੀ ਆ, ਤੇਰਾਂ ਹੀ ਆ, ਇਹ ਵੀ ਨਖਰੇ ਕਰਦੇ ਆ।
ਅੱਛਾ ਚੱਲ ਆ ਤਾਂ ਦੇਖਦੇ ਆ, ਤਾਂ ਪੱਕੀ ਪਈ ਆ।
ਹਾਂ
ਆਹੇ ਵੱਟ ਆਪਣੀ ਕਰਦਾ ਤਾਂ ਪੂਰਾ ਉੱਡਦਾ, ਪੱਕੀ ਪਈ ਆ ਨਾ ਇਹ, ਥੋੜੀ ਪਈ ਆ।
ਥੋੜੀ ਪਈ ਆ।
ਕਰਦੇ ਤੇ ਪਤਾ ਲੱਗ ਜਾਂਦਾ ਕਰਦਾ।
ਕਰਦਾ ਹੀ ਦੱਸਦਾ ਕਰਦਾ।
ਉਹ ਆਇਆ ਲੱਡੂ ਖੜਾਈਏ, ਆ ਜਾ ਆ ਜਾ।
ਉਹ ਆ ਗਿਆ ਉੱਥੇ ਚਲਾ ਲਓ ਟਰੈਕਟਰ ਤੇ
ਆ ਗਈ ਮਸ਼ੀਨ?
ਹੋਰ
ਲੈ ਵੀ ਮਸ਼ੀਨਾਂ ਵਾਲੇ ਇਕੱਠੇ ਹੋ ਗਏ।
ਸ਼ੁਰੂ ਕਰਦੇ ਖਤਮ ਕਰ ਦੇਣਾ।
ਲਿਆ ਲਿਆ
ਕਿਆ ਸੀਜ਼ਨ ਰਹਿ ਗਿਆ ਭੈਣ ਚੋ ਹੈ, ਉਹਦੇ ਸਾਰੇ ਖਤਮ ਹੋ ਲਿਆ।
ਕੁਛ ਨੀ।
ਇਹ ਸੀਜ਼ਨ ਦਾ ਪਤਾ ਵੀ ਨਹੀਂ ਲੱਗਣਾ ਵੀ ਲੱਗਿਆ।
ਲੋ ਜੀ ਵੱਢ ਹੋ ਗਿਆ ਖੇਤ। ਇਹ ਹੈਗਾ ਦੋ ਕੁ ਵਿੱਘੇ ਦਾ ਖੇਤ, ਬਾਕੀ ਆ ਪਰਾਂ ਵੱਢ ਹੋਣਾ। ਦਾਣੇ ਲੱਗਿਆ ਪਾਉਣ ਬਾਈ, ਪਹਿਲੇ ਦਾਣੇ ਦੇਖਦੇ ਆ ਕਹੇ ਜੇ ਆ, ਪੱਕਿਆ ਕੱਚਾ ਪੱਕ, ਦੇਖਦੇ ਦਾਣੇ। ਲੋ ਬਾਈ ਕਣਕ ਤਾਂ ਬਾਈ ਪੂਰੀ ਪੱਕੀ ਪਈ ਆ ਆਪਣੀ। ਬਾਕੀ ਡੈਡੀ ਨੂੰ ਦਿਖਾ ਦਈਏ ਸੈਂਪਲ। ਲੈ ਬਾਈ ਲਵੀ ਦੇਖ ਫੋਰਮੈਨ ਕਣਕ ਕਿਆ ਕਹਿੰਦੀ ਆ,
ਕਣਕ ਸੁੱਕੀ ਆ, ਕਣਕ ਮੈਂ ਤੋੜ ਕੇ ਬੜੀ ਬੋਲਦੀ ਆ,
ਬੋਲਦੀ।
ਬੋਲਦੀ ਦੰਦਾਂ ਦੱਸਦੀ ਆ।
ਡੈਡੀ ਨੂੰ ਵੀ ਦਿਖਾ ਦਈਏ।
ਗਰਦਾ ਹੀ ਦੱਸਦਾ ਮਸ਼ੀਨ ਦਾ, ਗਰਦਾ ਦੱਸਦਾ।
ਮਸ਼ੀਨ ਕਰਦਾ ਹੀ ਉੱਡਦਾ ਦੱਸਦਾ।
ਸਹਿ ਵੀ ਉਹਦੇ ਹਲੇ ਘੱਟ ਉੱਡਦਾ, ਸਹਿ ਵੀ ਉਹਦੇ ਦੇਖ ਉਧਰ ਮਸ਼ੀਨ ਚੱਲਦੀ ਹੈ, ਉਹਦਾ ਫਰਕ ਆ ਲਵਲੀ, ਉਹ ਦੇਖ ਬਾਈ ਉੱਧਰ।
ਹੈਂ, ਹਾਂ, ਉਹ ਨਰਮ ਆ। ਬਾਅਦ ਚ ਬਾਅਦ ਚ ਬੀਜੀ ਆ ਨਾ ਉਹਨੇ, ਬਾਅਦ ਚ ਬੀਜੀ ਆ।
ਹਾਂ ਹੈਗਾ ਫਰਕ।
ਰਾਤ ਦੇ ਅੰਦਰ ਵੀ ਉਹਨਾਂ ਖਰੋਟ ਵਾਂਗੂ ਫੜਦੀ ਆ, ਖਰੋਟ ਵਾਂਗੂ ਫੜਦੀ, ਖਰੋਟ ਵਾਂਗੂ।
ਹਾਂ ਅੱਠ ਸੌ ਛੱਬੀ ਹੈ ਇਹ, ਦਾਣਾ ਹੀ ਵਧੀਆ ਕਿ ਨਹੀਂ?
ਹੂੰ ਚੌਵੀ ਘੰਟੇ ਝਾੜ ਉਦੋਂ ਹੁੰਦਾ ਜਦੋਂ ਵੀਡੀਓ ਬਣਾਈ ਤੇ ਆਪਾਂ ਨੇ ਚੌਵੀ ਕੁਇੰਟਲ
ਹਾਂ ਪਹਿਲੇ ਦਿਨ ਬਾਈ ਜਿਹੜੀ ਵੱਡੀ ਦੀ ਆਪਾਂ ਨੇ ਉਦਾਂ ਵੀਡੀਓ ਪਾਈ ਸੀ, ਚੌਵੀ ਕੁਇੰਟਲ ਦਾ ਝਾੜ ਆਇਆ।
ਚੌਵੀ ਕੁਇੰਟਲ ਆਇਆ।
ਗੱਗੇ ਦਾ ਵੀ ਕੱਲ ਚੌਵੀ ਦਾ ਆਇਆ, ਗੱਗੇ ਇਹਨਾਂ ਨੇ ਵੱਢੀ ਦੀ ਪਰਸੋਂ, ਕੱਲ ਤਲਾ ਕੇ ਆਇਆ, ਇਹਦੇ ਵੀ ਚੌਵੀ ਦਾ ਆਇਆ।
ਹੂੰ
ਢਾਈ ਕਿੱਲਿਆਂ ਸੱਠ ਕੁਇੰਟਲ ਹੋਈ ਇਹਦੇ,
ਉਹ ਕਹਿੰਦਾ
ਹਾਂ,
ਢਾਈ ਕਿੱਲਿਆਂ ਸੱਠ ਕੁਇੰਟਲ।
ਰਾਜੇ ਨੇ ਛੇ ਛੇ ਕਿੱਲੇ ਵੱਢੇ ਆ ਤੇ ਉਹਦਾ ਸੋਲਾਂ ਮੋਚਰ ਆਇਆ ਤਾਂ ਇੱਕ ਸੌ ਇਕੱਤੀ ਕੁਇੰਟਲ ਕੰਡਾ ਕਰਾ ਕੇ ਲੈ ਗਿਆ ਛੇ ਚੋਂ।
ਹੂੰ ਕਿੰਨੇ ਕਿੱਲਿਆਂ ਚੋਂ? ਛੇ ਕਿੱਲਿਆਂ ਚੋਂ ਵੀਹ ਪੰਜ ਸੌ, ਵੀਹ ਛੀਕਾ ਇੱਕ ਸੌ ਵੀਹ।
ਹੂੰ
ਉਹੀ ਬਾਈਕ ਦੀ ਆ ਗਈ ਕਿ ਨਹੀਂ?
ਹੂੰ ਹੂੰ
ਹੂੰ ਬਾਈਕ ਦੀ ਆ ਗਈ। ਵਧੀਆ ਇਹ ਵਧੀਆ ਝਾੜ ਹੈ ਇਤੀ, ਬਾਕੀ ਸੁੱਖ ਰੱਖੇ ਰੱਬ।
ਬਹੁਤ ਵਧੀਆ, ਬਹੁਤ।
ਜਿਹਨੇ ਅਸਲੀ ਮੇਰੀ ਗੱਲ ਸੁਣ ਜੱਗੇ, ਜਿਹਦਾ ਕਿੱਲਾ ਪੂਰਾ ਨਾ ਉਹਦਾ ਚੌਵੀ ਪੱਚੀ ਦਿਨ ਟੱਪਣਾ, ਜਿਹਦਾ ਕਿੱਲਾ ਬੜਾ ਉਹਦਾ ਛੇ ਤੀਹ ਕਰ ਲਾ।
ਵਾਧੂ ਆ ਬਾਈ ਇੰਨਾ ਵਾਧੂ।
ਉਹ ਤਾਂ ਫਿਰ ਛੇ ਵਿੱਘੇ ਦਾ ਕਿੱਲਾ ਦੱਸ ਦੇਣਾ ਆਵੇ ਵਧਣਾ, ਜਿਹੜਾ ਪੌਣੇ ਪੰਜ ਦਾ ਦੱਸੂਗਾ ਉਹਦਾ ਝਾੜ ਆ।
ਹਾਂ ਸਹੀ। ਆਵੇ ਵੱਜ ਜਾਣਾ ਉਹਦਾ ਝਾੜ,
ਉਹਦਾ ਝਾੜ
ਹਾਂ
ਉਹ ਤਾਂ ਗੱਲ ਹੈ।
ਜਿਹਦਾ ਸਵਾ ਕਿੱਲੇ ਦਾ ਕਿੱਲਾ ਬਣਾਉਣਾ ਉਹਦਾ ਵੀ ਝਾੜ ਆਉਣਾ, ਤੇ ਸਵਾ ਦਾ ਕਿੱਲਾ ਦੱਸਣਾ ਜਿਹਨੇ।
ਹਾਂ, ਜਿਹਦੇ ਮੁੰਡੇ ਨੂੰ ਦੇਖਣ ਆਉਂਦੇ ਆ, ਉਹ ਤਾਂ ਕਹਿੰਦੇ ਦਸ ਕਿੱਲੇ ਆ।
ਹੂੰ ਜਦੋਂ
ਜਦੋਂ ਵਿਆਹ ਹੋ ਗਿਆ, ਉਹਦੇ ਬਾਅਦ ਕਹਿੰਦੇ ਨੇ ਸੱਤੇ ਰਹਿ ਗਏ। ਉਂਗਲੀਆਂ ਮਾਰ ਕੇ ਦੱਸੇ ਜੇ ਠੇਕੇ ਰੁਪਈਆ ਆਹ ਮੇਰੀ ਉਹ ਆ, ਦੂਰ ਖੜ ਜਾ।
ਉਹ ਅਸੀਂ ਵੇਚਤੀ ਜੀ ਇਹ ਮਾਮਾ, ਇਹ ਵੇਚਤੀ।
ਹਾਂ
ਇਹ ਠੇਕੇ ਵਰਤੀ, ਇਹ ਠੇਕੇ ਵਰਤੀ, ਠੇਕੇ ਵਾਲੀ ਮਿਲਾ ਕੇ ਦੱਸੀ ਤੀ।
ਹਾਂ ਹਾਂ ਹਾਂ
ਅਸੀਂ ਵੇਚਤੀ ਨਾ ਇਹ ਮਾਮਾ ਇਹ।
ਹਾਂ ਠੇਕੇ ਵਾਲੀ ਮਿਲਾ ਕੇ।
ਹਾਂ।
ਲਵਲੀ ਚੱਲ ਪਿਆ ਬਾਈ ਪੂਰਾ ਕੰਮ ਹੈ।
ਇੱਕ ਇੱਕ ਬੰਦੇ ਨੂੰ ਕਹਿੰਦਾ ਮੁੰਡਾ ਦੇਖਣ ਆ ਗਏ, ਸੁਣ ਲਾ। ਉਹਨਾਂ ਨੇ ਚਾਹ ਪਾਣੀ ਪੀਤਾ, ਕਹਿੰਦੇ ਜੀ ਮੁੰਡੇ ਨੂੰ ਕਿੰਨੇ ਕਿੱਲੇ ਆਉਣੇ? ਉਹ ਕਹਿੰਦਾ ਅਠਾਰਾਂ ਕਿੱਲੇ। ਕਹਿੰਦਾ ਚਲੋ ਦਿਖਾਓ। ਚਾਹ ਪਾਣੀ ਪਿਲਾਇਆ, ਬਾਹਰ ਵਿਹੜੇ ਚਲਾਈ ਵੀ ਤੀ ਪਿਲਕਣ, ਉਹਦੇ ਥੱਲੇ ਗੱਡੇ ਵੀ ਤੇ ਕੀਲੇ ਡੰਗਰਾਂ ਵਾਲੇ।
ਹੂੰ ਹੂੰ
ਕਹਿੰਦਾ ਗਿਣੋ ਜੀ।
ਹੂੰ
ਕਹਿੰਦਾ ਕੀਲੇ, ਕਹਿੰਦਾ ਤੁਸੀਂ ਤਾਂ ਕੀਲੇ ਪੁੱਛਿਆ, ਜ਼ਮੀਨ ਤਾਂ ਨਹੀਂ ਪੁੱਛਿਆ। ਆਹ ਤਾਂ ਜ਼ਮੀਨ, ਕਹਿੰਦਾ ਜ਼ਮੀਨ ਦੇ ਕਿੰਨੇ ਕਿੱਲੇ ਆਉਂਦੇ? ਇਹ ਤਾਂ ਅਸੀਂ ਜ਼ਮੀਨ ਦਿਖਾਉਂਦੇ, ਤੁਸੀਂ ਕੀਲੇ ਪੁੱਛੇ, ਕੀਲੇ ਦੇਖ ਲਓ।
ਹੂੰ ਹੂੰ।
ਹੂੰ
ਹੈਂ,
ਲੋ ਵੀ ਸਾਹਿਬ ਉੱਧਰ ਹੀ ਪਾਤੇ ਉੱਧਰ ਦਾਣੇ ਚੱਲਦੀ ਇੱਧਰ
ਆਮਣਾ ਬੈਠ ਕੇ ਦੇਖੂ ਵੀਡੀਓ ਹੁਣ ਬਾਹਰ, ਆਮਣਾ ਬੈਠ ਕੇ ਦੇਖੂ ਵੀ ਮੈਂ ਵੀ ਬੜਾ ਜਾਣ ਦੀ ਕਣਕ ਜਾ ਕੇ।
ਆਵਨ। ਹਾਂ ਨਹੀਂ ਫਿਰ ਦਾਵਣਾ ਤਾਂ ਉਰੀ ਹੈ।
ਉਹਨੇ ਗਾਂ ਤਾਂ ਲਾ ਕੇ ਰੱਖਣਾ ਤਾ ਮੈਨੂੰ, ਆ ਜਾ ਆ ਜਾ ਆ ਜਾ।
ਉਹ ਉਹ ਹੋਰ ਬਹੁਤ ਲਿਆਉਂਦਾ ਨਾ ਛੋਟੇ ਮੋਟਿਆਂ ਨੂੰ, ਪਿਛਲੇ
ਹਾਂ
ਬੋਕ ਮੈਂ ਬੋਕ ਮੈਂ ਨਹੀਂ
ਸਾਲ ਦੇਖਦਾ ਤੂੰ। ਹਾਂ, ਬਹੁਤ ਕਤੂਰੇ ਇਕੱਠੇ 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 ਕਰਕੇ ਲਿਆਉਂਦਾ ਤਾ।
ਹੈਲਪਰ ਬਹੁਤ ਆ ਜਾਂਦੇ ਫਿਰ।
ਹੂੰ।
ਹੁਣ ਉੱਥੇ ਮੇਰੇ ਕੋਲ ਪਹੁੰਚਣਾ ਤਾਂ ਅੰਦਰੇ ਚੱਲਦੀ ਸੀ ਮਸ਼ੀਨ ਨੇ ਕਿਹੜਾ।
ਹਾਂ ਉਹਨੇ ਉੱਥੇ ਪਹੁੰਚ ਜਾਣਾ ਤਾਂ ਉਹਦਾ ਕੰਮ, ਉਹਦਾ ਕੰਮ ਇਹੀ ਰੱਖਿਆ ਹੋਇਆ ਸੀ ਵੀ ਮਸ਼ੀਨ ਦੇ ਨਾਲੇ ਨਾਲ ਰਹਿਣਾ।
ਮੈਨੂੰ ਵੀ ਹੂੰ ਮੈਨੂੰ ਵੀ ਸ਼ੱਕ ਤਾਂ ਮੈਂ ਜੱਗਾ ਪਹੁੰਚਿਆ ਹੋਊਗਾ ਲੈ ਵੀ ਉਹ ਕਿ ਮੈਂ ਮਸ਼ੀਨ ਚਲਾਉਂਦਾ ਨਾ, ਮੈਂ ਫੋਨ ਵੀ ਕੱਢ ਕੇ ਦੋਵੇਂ ਦੇਖਾਂ, ਜੱਗੇ ਨੇ ਕਹਿਣਾ ਫੋਨ ਨਹੀਂ, ਮੈਂ ਫੋਨ ਨਹੀਂ ਚੱਕਿਆ।
ਹੂੰ ਹੂੰ ਮੈਂ ਨਹੀਂ ਬਾਈ ਆ ਜਾਣਾ ਕੋਈ ਗੱਲ ਨਹੀਂ।
ਮੈਂ ਮੈਂ ਲੱਗਦਾ ਮੈਂ ਵੀ ਫੋਨ ਨਹੀਂ ਚੱਕਿਆ, ਮੈਂ ਮਸ਼ੀਨ ਚਲਾਉਂਦਾ ਰੋਟੀ ਖਾਂਦਾ ਤਾ ਡਰਾਈਵਰ ਮੇਰਾ।
ਅੱਛਾ।
ਅੱਛਾ ਅੱਛਾ ਵੀ ਫੋਨ ਨਹੀਂ ਕਰਿਆ ਵੀ ਉਹਨੂੰ।
ਹੂੰ ਮੈਂ ਕਿਹਾ ਵੀ ਕਿਤੇ ਬੱਗ ਜੱਗਾ,
ਮੈਂ ਚੱਲ ਤਿੰਨ ਚਾਰ ਵਜੇ ਦਾ ਟਾਈਮ ਦਿੱਤਾ ਸੀ, ਵੀ ਕੋਈ ਕਾਹਲੀ ਨਹੀਂ ਮੈਂ ਕਿਹਾ।
ਮੈਂ ਕਿਹਾ ਕਿਤੇ ਜੱਗੇ ਨੇ ਕਿਹਾ ਵੀ ਫੋਨ ਨਹੀਂ ਚੱਕਦਾ, ਤਾਂ ਕਰਕੇ ਮੈਂ ਫੋਨ ਦੋ ਤਿੰਨ ਵਾਰ ਕੱਢ ਕੇ ਦੇਖਿਆ।
ਹੂੰ ਹੂੰ ਅੱਛਾ ਵਧੀਆ ਵਧੀਆ।
ਹੂੰ ਹੁੰਦੇ ਨੂੰ ਬਾਰਾਂ ਵਜੇ ਦਾ ਟਾਈਮ ਦਿੱਤਾ, ਸਾਢੇ ਬਾਰਾਂ ਦਾ, ਹੁੰਦੇ ਨੇ ਬਾਰਾਂ ਦਸ ਤੇ ਲੱਗ ਗਈ ਜੀ।
ਹੂੰ ਬਚਾਈ ਦਾ ਹੀ ਐ, ਲਾਰਾ ਨਾ ਰੱਖੇ ਬਸ।
ਬਸ ਕੱਲ ਨੂੰ ਹੁਣ ਤੂੰ ਲੈ- ਇਹੀ ਟਾਈਮ ਨੂੰ ਆ ਜਾ।
ਹੁਣ ਇਸ ਟਾਈਮ ਤੇ ਪੰਜ ਵਜੇ ਤੁਹਾਡੀ ਮਸ਼ੀਨ ਜਾਣੀ
ਹੁਣ ਕਿਆ ਵੱਜ ਗਏ?
ਚਾਰ ਸਾਢੇ ਚਾਰ ਹੋ ਗਏ ਹੁਣ।
ਪੰਜ ਵੱਜ ਗਏ ਹੋਣੇ, ਸਾਢੇ ਪੰਜ ਵਜੇ ਮੈਂ
ਚਾਰ ਕੁ ਵਜੇ ਘਰ ਤੇ ਆਇਆ ਤਾਂ ਮੈਂ,
ਹੁਣ ਸਾਢੇ ਚਾਰ।
ਉਹ ਬਾਹਰ ਚੱਲ ਵੜਦਾ ਨਹੀਂ ਫਿਰ ਆਪਣੇ ਟੈਨਸ਼ਨ ਕਾਹਨੂੰ ਕਰਦੇ
ਸਾਢੇ ਚਾਰ ਹੋ ਗਏ।
ਬਸ ਠੀਕ। ਉਹ ਤੇਰੇ ਹੁੰਦੀ ਸਾਨੂੰ ਚਿੰਤਾ ਕਾਹਦੀ?
ਬਸ ਠੀਕ ਆ, ਵੜ ਦੇ।
ਫੇਰ।
ਹਾਂ, ਜਾਂ ਤੂੰ ਹੈਗਾ।
ਜਾਂ ਹੋਰ ਮਸ਼ੀਨਾਂ ਹੀ ਛੱਡੀਆਂ ਹੈ।
ਮੈਂ ਕਹਿੰਦਾ ਕਿਹਾ ਜੀ ਤੈਨੂੰ ਚਾਰ ਵਜੇ ਦਾ ਕਿਹਾ ਤੈਨੂੰ, ਚਾਰ ਦਸ ਮਿੰਟ ਖੇਤ ਮਸ਼ੀਨ ਲਾਤੀ ਜਾ ਕੇ,
ਹਾਂ ਬਸ ਠੀਕ ਆ।
ਲਾਤੀ ਬਾਈ, ਲਾਤੀ ਤਾਂ ਲਾਰਾ ਨੀ।
ਨਾ ਨਾ ਲਾਰਾ ਕੋਈ ਨਹੀਂ ਤੇਰਾ, ਜੋ ਲਾਰਾ ਕੋਈ ਨਹੀਂ, ਜਿਹੜਾ ਟਾਈਮ ਦੇਤਾ ਉਹੀ ਟਾਈਮ ਨੂੰ ਆਉਣਾ। ਉਹ ਤਾਂ ਨਾ ਨਾ ਉਹ
ਦਸ ਪੰਦਰਾਂ ਮਿੰਟ ਉੱਧਰ ਆ ਹੋ ਜਾਂਦੀ।
ਨਾ ਨਾ, ਉਹ ਤਾਂ ਹੋ ਜਾਂਦੇ ਅਸੀਂ ਕਹਿੰਦੇ ਕਟਰ ਪਾਉਣੇ ਨੂੰ ਕਈ ਵਾਰ ਰਸਤੇ ਟਾਈਮ ਲੱਗ ਜਾਂਦਾ ਏ।
ਕੋਈ ਗੱਲ। ਹਾਂ ਕਈ ਵਾਰ ਕੋਈ
ਉਹ ਵੀ ਰਸਤੇ ਤੇ ਹੀ ਆ, ਜਿਹੜੇ ਦਸ ਮਿੰਟ ਲੱਗੇ ਮਸ਼ੀਨ ਸਾਢੇ ਤਿੰਨ ਵਜੇ ਸੀ ਵਿਹਲੀ ਹੋ ਗਈ ਮੇਰੀ ਉੱਥੇ।
ਹਾਂ। ਹੂੰ
ਉਹ ਐ ਹੁਣ ਭੈਣੀ ਨੂੰ ਘੁੰਮ ਕੇ ਫੇਰ ਨੂੰ ਆਈ ਆ।
ਉਹ ਫੇਰ ਜੱਗੇ ਬੱਟ ਪੰਟ ਪਾ ਦੇ ਗਿਆ।
ਕੋਈ ਗੱਲ ਨੀ,
ਨਹੀਂ ਬੱਟਾਂ ਉੱਚੀਆਂ, ਉਹ ਖੇਤ ਚ ਜਾ ਵੜਿਆ ਉਹ। ਹੁਣ ਲਵਾ ਕੇ ਨਾ।
ਆ ਘੇਰਾ ਲਵਾ ਲਾ
ਹਾਂ ਕਿਆ ਕਹਿੰਦਾ, ਇਹ ਤਾਂ ਬੱਟ ਉੱਚੀ ਆ,
ਇਹ ਤਾਂ ਉੱਚਾ ਖੇਤ ਆ।
ਉੱਪਰ ਘੇਰੇ ਪੈਣਾ ਪਹਿਲਾਂ ਬਣਾ
ਉਹਨੂੰ ਮੋੜ ਮੋੜ ਜੱਗੇ ਉਹਨੂੰ ਗਾਹਾਂ ਨਾ ਟੱਪਿਆ ਵੇ।
ਨਾ ਨਾ ਲਾ, ਮੁੜ ਗਿਆ, ਮੁੜ ਗਿਆ। ਐਕਟੀ ਬੰਦਾ ਭਾਈ ਫੋਰਮੈਨ ਨਵਾਂ, ਐਕਟੀ ਫੋਰਮੈਨ।
ਹੂੰ ਉਹ ਤਾਂ ਚੱਲ ਬਰਾਬਰ ਹੀ ਆ।
ਇਹ ਤਾਂ ਬਰਾਬਰ ਆ ਖੇਤ, ਤਾਂ ਹੀ ਲਿਆਇਆ ਉਹਨੇ ਘੇਰਾ। ਇਹਦੇ ਉੱਪਰ ਨਹੀਂ ਵੜਦਾ ਹੈਗਾ, ਤਾਂ ਉੱਚਾ ਹੈ ਖੇਤ ਆ।
ਠੀਕ
ਤਾਂ ਵੱਢ ਲਾਉਂਦੇ ਦੋਏ, ਕੋਈ ਗੱਲ ਨਹੀਂ।
ਤਾਂ ਬੰਦਾ ਬਹੁਤ ਸਿਆਣਾ ਜੀ, ਪੁਰਾਣਾ ਬੰਦਾ, ਬਜ਼ੁਰਗ ਬੰਦਾ, ਹਾਫਸਾਬਾਦ ਦਾ ਬਾਈ,
ਹੂੰ ਕਿਤੇ ਹਾਫਸਾਬਾਦ ਦਾ ਬਾਈ। ਠੀਕ ਆ, ਵਧੀਆ।
ਵੈਸ਼ਨੂੰ ਬੰਦਾ।
ਵਧੀਆ ਵਧੀਆ।
ਪੈਸ਼ਨ ਨੂੰ ਜਮਾਂ ਹੀ ਵਧੀਆ।
ਸਵੇਰੇ ਚਾਹ ਦਾ ਕੱਪ ਆਉਂਦੇ ਨੂੰ, ਜਾਂਦੇ ਨੂੰ ਦੁੱਧ ਦਾ ਕੱਪ ਜਾਓ ਜੀ ਘਰ
ਹੂੰ ਅੱਛਾ, ਠੀਕ ਆ। ਘਰ ਨੂੰ ਚੱਲ ਜਾਂਦਾ ਰੋਜ਼?
ਚੱਲ ਜਾਂਦਾ।
ਆਹੋ ਆਇਆ। ਹੁਣ ਕਿਹੜੇ ਮਸ਼ੀਨ ਬਹੁਤੀ ਲੇਟ ਚੱਲਦੀ ਆ ਨਾ।
ਨੌ ਕੁ ਵਜੇ ਖੜਾ ਕੇ ਚੱਲ ਜਾਂਦਾ।
ਅੱਛਾ।
ਉਹ ਨਾਲੇ ਤਾਂ ਅੱਧੇ ਘੰਟੇ ਦਾ ਰਸਤਾ।
ਹਾਂ, ਪੰਦਰਾਂ ਮਿੰਟ ਦਾ ਰਸਤਾ ਜੀ।
ਹੂੰ
ਜਦ ਲੇਟ ਹੋਊਗਾ ਕਹਿੰਦਾ ਇੱਥੇ ਪੈ ਜਾਊਂਗਾ, ਕੋਈ ਚੱਕਰ ਨਹੀਂ, ਤੇਰੀ ਮਰਜ਼ੀ ਆ।
ਹਾਂ, ਉਹ ਕੋਈ ਗੱਲ ਨਹੀਂ, ਜਦ ਪੂਰਾ ਕੰਮ ਚੱਲ।
ਅਗਲਾ ਨਹਾ ਧੋ ਲੈਂਦਾ ਜੀ ਘਰ ਜਾ ਕੇ, ਸਿਆਣਾ ਜਿਹੜਾ ਗਿਆਨੀ ਧਿਆਨੀ ਬੰਦਾ ਹੁੰਦਾ ਜੀ, ਉਹ ਬਾਹਰ ਔਖਾ ਰਹਿੰਦਾ ਜੀ।
ਸੋਚੋ ਸੋਚੋ ਮੈਂ ਭਾਈ ਰੱਖਣੀ ਆ।
ਅਗਲਾ ਸੁੱਚਾ ਮੈਂ ਕਹਿੰਦਾ ਜੀ ਕਿਉਂ ਐਵੇਂ ਪਜਾਮਾ ਮਰਸਾ ਕੇ ਪਾਈ ਬੰਦੇ ਨੇ।
ਹਾਂ।
ਹਾਂ
ਅੱਛਾ,
ਜਿਹੜਾ ਬੰਦਾ ਹੁੰਦਾ ਖਾਣੇ ਪੀਣਾ ਉਹਨੂੰ ਨੀ ਟੈਨਸ਼ਨ ਹੁੰਦੀ,
ਉਹ ਤਾਂ ਜਿੱਥੇ ਮਰਜੀ।
ਉਹ ਉਹਨੂੰ ਤਾਂ ਉਹਦਾ ਉਹਦਾ ਲਾਹਾ ਹੁੰਦਾ।
ਉਹਨੂੰ ਉਹਨਾਂ ਪੈਗ ਲਾਏ ਬਾਈ ਯਾਰ ਮੰਜਾ ਛੱਡ ਮੈਂ ਇੱਥੇ ਹੀ ਪੈ ਜਾਣਾ ਬਸ।
ਹਾਂ
ਹਾਂ, ਉਹ ਮੱਛਰ ਨਹੀਂ ਕੋਈ, ਮੱਖੀ ਨਹੀਂ, ਪੱਖਾ ਨਹੀਂ ਕੋਈ।
ਉਹਨਾਂ ਨੇ ਕਹਿਣਾ ਮਾਲਕਾਂ ਨੇ ਮੈਨੂੰ ਮੈਨੂੰ ਪਿਲਾ ਦੇਣੀ ਆ ਸਮਾਂ ਤੇ।
ਹਾਂ, ਉਹਨਾਂ ਨੂੰ
ਹਾਂ,
ਹਾਂ
ਆਏ ਆ ਤੁਹਾਡੇ ਵੱਡੇ, ਤੁਸੀਂ ਕਹਿਣਾ ਅੰਕਲ ਜੀ ਲਿਆਓ ਜੀ ਕਰੋ ਪਾਲਟੀ, ਥੋਤੇ ਪੀ ਲੈਣੀ।
ਹਾਂ ਹਾਂ ਹਾਂ
ਉਹ ਤਾਂ ਹੈ ਉਹ ਆ ਜਿਹਦੀ ਵੱਢ ਕੇ ਆਇਆ ਅਗਲੇ ਨੇ ਕਹਿਣਾ।
ਹਾਂ, ਉਹ ਕਹਿਣਾ ਲਿਆਓ ਜੀ ਅੰਕਲ ਜੀ ਲਿਆਓ ਪਾਲਟੀ ਲਿਆਓ,
ਹੂੰ
ਹਾਂ
ਤੁਹਾਡੇ ਕੋਲ ਦੋ ਪੈਗ ਲਾ ਲੈਣੇ, ਕਹਾ ਮੇਰੇ ਕੋਲ ਲਾ ਲੈਣੇ ਜਾ ਕੇ, ਦੋ ਰੋਟੀਆਂ ਗੜਮ ਦੇ ਕੇ ਬਹਿਣਾ, ਨਹਾਉਣਾ ਧੋਣਾ ਜਾ ਕੇ ਪੈ ਜਾਣਾ।
ਹਾਂ
ਪੱਕੀ ਗੱਲ ਆ, ਪੱਕੀ ਗੱਲ ਆ,
ਪੈ ਜਾਣਾ ਪੈ ਜਾਣਾ।
ਜਿਹੜਾ ਵੈਸ਼ਨੂੰ ਬੰਦਾ ਜੀ ਉਹ ਆਪਣਾ ਸੁੱਚ ਮੇ ਰੱਖਦਾ, ਨਹਾਉਣਾ ਧੋਣਾ ਲੱਗਣਾ ਆਰਾਮ ਨਾਲ ਬਹਿ ਜੂ ਪੈ ਜੂ।
ਹਾਂ
ਸਹੀ ਗੱਲ ਹੈ।
ਇਹ ਗੱਲ ਠੀਕ ਮੰਨਣ ਵਾਲੀ ਗੱਲ ਹੈ।
ਹੂੰ
ਬਾਕੀ ਤੇਰੇ ਪਿੰਡ ਦਾ ਮੁੰਡਾ ਉਹ ਵੀ ਵੈਸ਼ਨੂੰ।
ਉਹਨੂੰ ਉਹਨੂੰ ਤਾਂ ਸਲੁੱਕਾ ਪਕੜ ਉਹ ਵੀ ਦੇਣੀ,
ਉਹ ਹੈਗਾ ਇਹ ਵਿੱਚ।
ਅੱਛਾ
ਆਪਾਂ ਨੀ ਕਿਸੇ ਦਾਰੂ ਦੀ ਦੇਣੀ।
ਹਾਂ, ਬਸ ਠੀਕ ਆ। ਆਹੋ, ਪੈਸਾ ਦੋ ਹਜ਼ਾਰ ਦੋ ਹਜ਼ਾਰ ਬੱਧੇ ਕਰ ਲਓ ਆਪਣਾ ਇਹ ਜੀ।
ਪੰਜ ਸੌ ਰੁਪਏ ਉਹਨੂੰ ਦਿਹਾੜੀ ਹੁੰਦੀ ਆ ਪੈਸੇ
ਹਾਂ,
ਅੱਛਾ
ਕੀ ਕਰੀਏ,
ਅੱਛਾ, ਦਿਹਾੜੀ ਆ। ਉਹਦਾ ਨਾਲ ਆ ਮਾੜਾ ਮੋਟਾ ਕਟਰ ਪਵਾਤਾ, ਖਲਾਤਾ ਕਿ ਨਹੀਂ?
ਚਲੋ ਕੁਛ ਵੀ ਆ, ਨਾਲੇ ਪਿੰਡ ਦਾ ਮੁੰਡਾ ਇਮਾਨਦਾਰ ਆ,
ਪਿੰਡ ਦਾ ਹੈ ਵੀ ਪੱਕਾ, ਸ਼ੁਰੂ ਤੇ ਲੱਗਿਆ ਹੋਇਆ ਇਹਨਾਂ ਕੋਲ ਕਿ ਨਹੀਂ? ਇਹਨਾਂ ਕੋਲੇ ਪਲਿਆ
ਦੋਵੇਂ ਸੀਜ਼ਨ ਲਾਉਂਦਾ।
ਇੱਕ ਦਿਨ ਲਾ ਕੇ ਰੱਖ ਲਈ ਬੰਦਾ ਸੀ
ਅੱਛਾ
ਨਾ, ਹੈਲਪ ਬਦਲਦਾ ਰਹਿਣਾ।
ਹੈਲਪਰ ਬਦਲਦਾ ਰਹਿਣਾ ਮੈਂ।
ਠੀਕ, ਹੁਣ ਤਾਂ ਤੂੰ ਹੀ ਚਲਾਈ ਜਾਂਦਾ।
ਹੁਣ ਤਾਂ ਚਲਾ ਲੈਂਦਾ ਹੈ।
ਜੱਗਾ ਦਾ।
ਲੋ ਬਾਈ, ਵੱਢੀਏ ਹੁਣ ਆਪਾਂ ਸਾਈਡ, ਘੇਰਾ ਲਵਾ ਦਈਏ ਇੱਕ ਵਾਰ, ਫੇਰ ਕਰਦੇ ਗੱਲਬਾਤ। ਉਧਰ ਚੱਲਦੀ ਇੱਕ।
तो ਲੜੇ ਨਾ ਪਇਓ ਕਿਸੇ ਨਾਲ।
ਕਰ ਬਾਈ, ਕੋਲ ਨੂੰ ਕਰ।
ਕਿਹੜੇ ਲਾ ਲਓ ਜੀ।
ਚੱਪਲਾਂ ਫਿਰ ਚੱਕੀ ਦੀਆਂ ਇਹਨਾਂ ਨੂੰ।
ਤਾਂ ਪਾਲਾ।
ਟਰਾਲੇ ਚ ਲਾਤਾ ਸਾਰਾ ਕੁਝ ਕਰਕੇ।
ਓਏ ਉਹ ਪੱਲੀ ਫੜੀ, ਪੱਲੀ।
ਕਿੰਨੇ ਲੱਗਿਆ ਦੇਖ ਲੈ।
ਆਈ ਨਹੀਂ ਫੁੱਲ ਸਾਈਡ ਦੀ ਹੋਈ ਨੇ ਜੀ। ਦੇਖੋ ਬਾਈ ਚਮਕਦਾ ਹਰਾ ਹੀ ਹਰਾ, ਹਰਿਆਲੀ ਓ ਹਰਿਆਲੀ ਹੈ ਵੀ। ਉਹਦੇ ਦਾ ਵੱਢ ਕੇ ਲੰਘ ਗਏ ਬਾਈ, ਆਪਣੇ ਚੱਲਦੀ ਆ ਬਾਈ। ਤੇ ਬਾ ਕੀਲਾ ਰਹਿ ਗਿਆ। ਦੇਖਦੇ ਬਾਈ ਜੇ ਟਾਈਮ ਬਚਿਆ। ਲਵਲੀ ਕਹਿੰਦਾ ਟਰਾਲਾ ਮੇਰੇ ਕੋਲ ਹੈਗਾ ਵੀ ਅੱਜੇ ਵੱਢਦੀ ਹੈ ਸ਼ਾਇਦ ਝੱਲੀਆਂ ਵਾਲੀ। ਬਾਕੀ ਦੇਖਦੇ ਆ ਵੱਢ ਕੇ ਹੀ। ਟੈਂਕੀ ਵੀ ਭਰ ਗਿਆ।
ਨਾ ਦਿੱਤਾ ਮਾਲ ਨੇ। ਲੋ ਵੀ ਵੱਢ ਹੋ ਗਈ ਬਾਈ ਉਰੇ। ਟਰਾਲਾ ਗਿਆ ਭਰ ਆਪਣਾ, ਲਾਸਟ ਟੈਂਕਰ ਰਹਿ ਗਿਆ, ਇਹ ਪੈ ਕੇ ਫੁੱਲ ਹੋ ਜਾਣਾ। ਉਹ ਤਾਂ ਦਿਨ ਖੜੇ ਖੜੇ ਵੱਢ ਹੋ ਗਈ ਬਾਈ। ਅੱਗੇ ਕਰ ਲਈ ਲਵਲੀ, ਪੈ ਲੈਣ ਦੇ ਹਾਲੇ, ਪੈ ਲੈਣ ਦੇ। ਲੋ ਲੋਈ ਬਾਈ ਵੱਢ ਹੋ ਗਈ, ਹੁਣ ਚੱਲਦੇ ਚੱਲੀਆਂ। ਮਸ਼ੀਨ ਚਲੇ ਗਈ ਕਟਰ ਪਾ ਕੇ, ਚੱਲਦੇ ਆਂ ਜੀ।